ਮੇਰਾ ਪੁੱਤ ਮੈਨੂੰ ਲਿਆ ਦੋ, ਮੈਂ ਝੋਲੀ ਅੱਡਦੀ ਆ, ਮੇਰਾ ਪੁੱਤ ਮੈਨੂੰ ਲਿਆ ਦੋ ਵੇ, ਮੇਰਾ ਪੁੱਤ ਮੈਨੂੰ ਮੋੜ ਦੋ। ਮੈਂ ਰੱਬ ਤੋਂ ਅਰਦਾਸਾਂ ਕਰ ਕਰਕੇ ਮੰਗਿਆ ਸੀ ਦੋ ਸਾਲ ਬਾਅਦ ਮੇਰਾ ਪੁੱਤ ਮੈਨੂੰ ਮੋੜ ਦੋ। ਵੇ ਮੈਂ ਬਹੁਤ ਔਖੀ ਪਾਲਿਆ ਸੀ।
ਆ ਮੈਂ ਤਾਂ ਆਪਣਾ ਭਾਈ ਵੀ ਪਹਿਲਾਂ ਤੋੜਦਾ, ਓ ਮੇਰੇ ਦੁਖੀ ਨੂੰ ਰੱਬ ਦਵਾ ਦੇ।
ਹਾਏ ਵੇ, ਮੈਂ ਮੈਡਮਾਂ ਨੂੰ ਕਹਿਣਾ ਮੇਰਾ ਬੱਚਾ, ਮੇਰਾ ਬੱਚਾ ਮਾੜਾ, ਉਹਦਾ ਧਿਆਨ ਰੱਖਿਓ।
ਇਹ ਹੋਇਆ ਬੱਸ ਅਸੀਂ ਤਾਂ ਕੱਖਾਂ ਨੂੰ ਗਏ ਵੇ ਤੇ ਬੱਸ ਫਿਰ ਤਾਰੀ ਕੁੜੀ ਔਰ ਮੁੰਡਾ। ਕੁੜੀ ਨੇ ਤਾਂ ਛਾਲ ਮਾਰ ਲਈ, ਬੜੀ ਆ ਕੁੜੀ ਐਡੀ, ਮੁੰਡਾ ਖਾਨੀ ਭਾਈ ਕਿਆ ਹੋਇਆ ਕਿਆ ਨਹੀਂ। ਜਦ ਇਹਨਾਂ ਨੇ ਗੱਡੀ ਤੋੜ ਲਈ, ਉਹ ਮੁੰਡਾ ਟਾਇਰਾਂ ਹੇਠ ਆ ਗਿਆ। ਫੇਰ ਜਦ ਉਹਨਾਂ ਨੇ ਮੈਡਮਾਂ ਨੇ ਕਿਹਾ ਵੀ ਕੁਛ ਵਿੱਚ ਆ, ਕਹਿੰਦਾ ਕੁੱਤਾ ਆ ਗਿਆ ਹੁਣ।
ਤੁਸੀਂ ਇੱਕ ਗੱਲ ਦੇਖੋ ਜੀ, ਜਦੋਂ
ਕੀ ਨਾਮ ਸੀ ਬਾਪੂ ਮ੍ਰਿਤਕ ਦਾ?
ਮੁੰਡੇ ਦਾ ਕੀਰਤ ਸਿੰਘ।
ਕਿੰਨਵੀਂ ਕਲਾਸ 'ਚ ਪੜ੍ਹਦਾ ਸੀ?
ਜਾਨੀ ਫਸਟ ਚ ਆ।
ਓਕੇ ਓਕੇ ਫਿਰ ਤੁਸੀਂ ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ, ਕੀ ਚਾਹੁੰਦੇ ਹੋ?
ਹੁਣ ਚਾਹੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ, ਸਕੂਲ ਵਾਲਿਆਂ ਤੇ ਕਰੋ ਕੇਸ।
ਬਾਕੀ ਸਕੂਲ ਵਾਲਿਆਂ ਦੇ ਨੰਗਾ ਓਕੇ, ਤੇ ਬਾਪੂ ਕਿਹੜੇ ਸਕੂਲ 'ਚ ਪੜ੍ਹਦਾ ਸੀ?
ਏਸੀ ਚ ਗਾਰਡਨ ਵੈਲੀ।
ਗਾਰਡਨ ਵੈਲੀ। ਬੋਲਦਾ ਜੀ, ਸਾਡਾ ਬੱਚਾ ਜੀ ਗਾਰਡਨ ਵੈਲੀ ਚ ਪੜਦਾ ਤਾ ਜੀ। ਕੱਲ ਕੱਲ ਦੀ ਗੱਲ ਹੈ ਜੀ, ਬੱਚਾ ਸਾਡਾ ਮਤਲਬ ਬੱਸ ਛੱਡਣ ਵਾਸਤੇ ਆਈ ਜੀ ਉਹਨੂੰ। ਤਿੰਨ ਸਾਲ ਤੋਂ ਸਾਡਾ ਬੱਚਾ ਸਕੂਲ 'ਚ ਪੜ੍ਹ ਰਿਹਾ ਹੈ ਜੀ। ਬੱਚਿਆਂ ਨੂੰ ਉਤਾਰ ਕੇ ਜੀ ਜਦ ਬੱਸ ਤੋਰੀ, ਇੱਕ ਗੁੱਡੀ ਸੀਗੀ ਜੀ, ਉਹ ਸੜਕ ਕ੍ਰਾਸ ਕਰ ਗਈ। ਇਹ ਮੁੰਡਾ ਮਤਲਬ ਉਤਰ ਕੇ ਮੂਹਰੇ ਹੋ ਕੇ ਤੇ ਖੜ ਗਿਆ ਜੀ। ਇਹਨਾਂ ਨੇ ਜਦੇ ਉਸੇ ਟਾਈਮ ਬੱਸ ਤੋਰ ਲਈ, ਬੱਚਾ ਮੁਰਲੇ ਟਾਇਰ ਦੇ ਹੇਠਾਂ ਆ ਗਿਆ ਜੀ। ਦੇਖੋ ਤੁਸੀਂ ਇਹਨਾਂ ਦੀ ਕਿੰਨੀ ਅਣਗਹਿਲੀ ਹੈ, ਡਰਾਈਵਰ ਨੇ ਇੰਨਾ ਵੀ ਨਹੀਂ ਸੋਚਿਆ ਜੀ। ਨਾਲ ਮੈਡਮਾਂ ਵੀ ਆ ਵੀ ਬੱਚੇ ਨੂੰ ਦੂਈ ਸਾਈਡ ਤੇ ਕਰਨਾ ਦਾ ਇਹਨਾਂ ਦਾ ਫਰਜ਼ ਹੈਗਾ ਜੀ ਕਿ ਨਹੀਂ ਹੈਗਾ ਜੀ?
ਕੀ ਨਾਮ ਕੀ ਸੀ ਮ੍ਰਿਤਕ ਦਾ?
ਹਰਕੀਰਤ ਸਿੰਘ।
ਉਹ ਕਿੰਨੇ ਸਾਲ ਦਾ ਸੀ?
ਇਹ ਅੱਠ ਸਾਲ ਦਾ ਸੀਗਾ ਜੀ, ਅੱਠ ਨੌਂ ਸਾਲ ਦਾ ਜੀ।
ਉਹ ਕਿਹੜੇ ਸਕੂਲ 'ਚ ਪੜ੍ਹਦਾ ਸੀ?
ਗਾਰਡਨ ਵੈਲੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਜੀ, ਮੈਂ ਇਹਨਾਂ ਤੇ ਸਕੂਲ ਵਾਲਿਆਂ ਤੇ ਵੀ ਪਰਚਾ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਜੋ ਬਣਦੀ ਕਾਰਵਾਈ ਆ ਇਹਨਾਂ ਤੇ ਹੋਈ ਜਾਵੇ ਜੀ। ਇਹਨਾਂ ਨੇ ਦੇਖੋ ਜੀ, ਕੱਲ ਦਾ ਹੀ ਮੰਨ ਲਓ ਇਹ ਵਾਕਾ ਹੋਇਆ ਵਾ ਜੀ, ਅੱਜ ਤੱਕ ਇਹਨਾਂ ਨੇ ਆ ਕੇ ਮੰਨ ਲਓ ਪੰਚਾਇਤ ਨੂੰ ਨਹੀਂ ਮਿਲੇ ਪਿੰਡ 'ਚ।
ਕੋਈ ਆਇਆ ਸਕੂਲ ਵਾਲਾ? ਨਾ ਕੋਈ ਪ੍ਰਿੰਸੀਪਲ, ਨਾ ਕੋਈ ਮਾਲਕ, ਇਹਨਾਂ ਦਾ ਫਰਜ਼ ਬਣਦਾ ਹੀ ਆ ਉਹਨਾਂ ਦਾ। ਕੋਈ ਨਹੀਂ ਆਇਆ ਜੀ ਸਕੂਲ 'ਚ। ਇਹ ਅੱਜ ਸਾਡੇ ਪਿੰਡ ਦੀ ਪੰਚਾਇਤ ਆਈ ਹੈ ਔਰ ਜਦ ਇਹਨਾਂ ਨੇ ਪੁਲਿਸ ਬੁਲਾ ਲਈ ਉਰੇ। ਦੱਸੋ ਵੀ ਅਸੀਂ ਕੋਈ ਇਹਨਾਂ ਨੂੰ ਮਾਰਨ ਕੁੱਟਣ ਆਏ ਆ?
ਮੈਂ Hardev Singh Namdhari, Garden Valley International School Kotla Bijwala Sirhind ਦਾ ਐਮਡੀ ਹਾਂ ਜੀ। ਕੱਲ੍ਹ ਜਿਹੜਾ ਐਕਸੀਡੈਂਟ ਹੋਇਆ ਮੇਰੇ ਬੱਚੇ ਨਾਲ, ਮੈਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ। ਪਰਮਾਤਮਾ ਕਦੇ ਕਿਸੇ ਨਾਲ ਨਾ ਇਹ ਕੰਮ ਕਰਵਾਏ ਤੇ ਮੈਂ ਮਾਪਿਓ ਦੇ ਨਾਲ ਹਾਂ ਜੀ। ਜੋ ਉਹ ਚਾਹਣਗੇ ਆਪਾਂ ਉਹ ਕਰਨਾ ਜੀ। ਮੈਂ ਮਾਪਿਓ ਦੇ ਨਾਲ ਹਾਂ। ਮੇਰੇ ਵਾਸਤੇ ਸਭ ਤੋਂ ਵੱਡੇ ਮਾਪਿਓ, ਫਿਰ ਬੱਚੇ, ਫਿਰ ਮੇਰਾ ਸਟਾਫ।
ਉਹ ਵੀ ਇਹ ਵੀ ਦੋਸ਼ ਲਗਾ ਰਹੇ ਨੇ ਕਿ ਡਰਾਈਵਰ ਦੀ ਅਣਗਹਿਲੀ ਹੈ, ਅਸੀਂ ਕਈ ਵਾਰ ਕਹਿ ਚੁੱਕੇ ਹਾਂ ਲੇਕਿਨ ਡਰਾਈਵਰ ਨਹੀਂ ਮੰਨਦਾ।
ਵੀ ਵੀਰ ਜੀ, ਇੰਝ ਨਾ ਕੋਈ ਕਾਂਡ ਹੋਣ ਤੋਂ ਬਾਅਦ ਆਪਾਂ ਦੋਸ਼ ਲਾਈਏ, ਉਹਦਾ ਹੁਣ ਮੈਂ ਕੀ ਤੁਹਾਨੂੰ ਪ੍ਰੂਫ ਦਾਂ? ਮੈਂ ਇਸ ਵੇਲੇ ਗੱਲ ਨੂੰ ਨਹੀਂ ਵਧਾਉਣਾ ਚਾਹੁੰਦਾ। ਮੈਂ ਗੱਲ ਮੁਕਾਣੀ ਹੈ, ਕਿਵੇਂ ਮਾਪਿਓ ਨੂੰ ਮੈਂ ਸੈਟੀਸਫਾਈ ਕਰ ਸਕਾਂ, ਮੈਂ ਉਸ ਚੀਜ਼ ਦੇ ਵਾਸਤੇ ਖਲੋਤਾ। ਮੈਂ ਜਿਹੜੀ ਚੀਜ਼ ਮਾਪਿਓ ਕਹਿਣਗੇ ਮੈਂ ਪਹਿਲਾਂ ਜਾ ਕੇ ਕਰਾਂਗਾ। ਉਹ ਚਾਹੁੰਦੇ ਨੇ ਥਾਣੇ ਚੱਲਣਾ, ਮੈਂ ਨਾਲ ਚੱਲਾਂਗਾ। ਉਹ ਕੇਸ ਕਰਨਾ ਚਾਹੁੰਦੇ ਨੇ, ਮੈਂ ਨਾਲ ਚੱਲਾਂਗਾ ਜੀ। ਮੈਂ ਆਪਣੀ ਕੋਈ ਗੱਲ ਤੋਂ ਪਿੱਛੇ ਨਹੀਂ ਹਟਣਾ, ਕਿਉਂਕਿ ਮੇਰਾ ਮੇਰੇ ਸਕੂਲਾਂ 'ਚ ਚੌਦਾਂ ਹਜ਼ਾਰ ਬੱਚਾ ਪੜ੍ਹਦਾ ਜੀ। ਮੇਰੇ ਵਾਸਤੇ ਇੱਕ ਇੱਕ ਬੱਚਾ ਮੇਰੇ ਬੱਚੇ ਵਰਗਾ ਜੀ। ਮੈਂ ਆਪਣੇ ਸਕੂਲ ਵਿੱਚ ਕਦੀ ਇਹ ਨਹੀਂ ਚਾਹਾਂਗਾ ਕਿ ਕੋਈ ਹ- ਘਟਨਾ ਵਾਪਰੇ। ਕੋਈ ਕਿਸੇ ਦੇ ਬੱਚੇ ਨਾਲ ਨਹੀਂ ਚਾਹੁੰਦਾ, ਇਹ ਤੇ ਮੇਰਾ ਬੱਚਾ ਸੀ ਜੀ। ਤਾਂ ਕਰਕੇ ਮੈਂ ਚਾਹਾਂਗਾ ਮਾਪਿਓ ਵੀ, ਮੈਂ ਹੁਣ ਮਾਪਿਓ ਨੂੰ ਮਿਲਣ ਚੱਲਾਂ।
ਇਹ ਇਹ ਮਾਂ ਪਿਓ ਤੋਂ ਇਲਾਵਾ ਵੀ ਬਾਹਰ ਪੇਰੈਂਟਸ ਕੰਪਲੇਂਟ ਕਰ ਰਹੇ ਆ ਵੀ ਅਸੀਂ ਕਈ ਵਾਰ ਮੂੰਹ ਜ਼ਬਾਨੀ ਪ੍ਰਿੰਸੀਪਲ ਨੂੰ ਕੰਪਲੇਂਟ ਕਰੀ ਆ, ਉਹ ਕਹਿੰਦੇ ਵੀ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ, ਅਸੀਂ ਕਿਹਨੂੰ ਸਮਝਾ ਲਈਏ।
ਵੀਰ ਜੀ, ਮੈਂ ਤੁਹਾਨੂੰ ਇੱਕ ਫੈਕਟ ਦੱਸਾਂ, ਕਦੀ ਕੋਈ ਹਾਦਸਾ ਵਾਪਰੇ ਨਾ, ਆਪਾਂ ਦੋਸ਼ ਮੜਦੇ ਹਾਂ। ਮੈਂ ਆਪਣੇ ਡਰਾਈਵਰ ਦੀ ਗਲਤੀ ਮੰਨ ਲਈ ਸੀ, ਮੈਨੂੰ ਵੀ ਪਤਾ ਕੱਲ ਕੀ ਹੋਇਆ, ਮੇਰੇ ਡਰਾਈਵਰ, ਕੰਡਕਟਰ ਸਭ ਦੋਸ਼ੀ ਨੇ। ਮੈਂ ਹੁਣ ਸਭ ਤੋਂ ਪਹਿਲਾਂ ਆਪਣੇ ਇਹ ਜਿਹੜਾ ਬੱਚਾ ਮੇਰਾ ਚੜ੍ਹਾਈ ਕੀਤਾ, ਮੈਂ ਉਹਦੇ ਵਾਸਤੇ ਖਲੋਤਾ। ਮੈਂ ਉਹਦੇ ਮਾਪਿਓ ਨੂੰ ਪਹਿਲਾਂ ਸੈਟੀਸਫਾਈ ਕਰਾਂ, ਕਿਵੇਂ ਮੈਂ ਕਰ ਸਕਦਾ। ਰੱਬ ਨਾ ਕਰੇ ਕਦੀ ਕਿਸੇ ਬੱਚੇ ਨਾਲ ਇਹ ਹੋਵੇ। ਹੁਣ ਜਿਹੜਾ ਬੱਚਾ ਚਲਾ ਗਿਆ, ਉਹਦੇ ਵਾਸਤੇ ਮੈਂ ਸਿਰਫ ਅਰਦਾਸ ਕਰ ਸਕਦਾ ਰੱਬ ਅੱਗੇ, ਇਹ ਬੱਚੇ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਹੁਣ ਬੱਚਿਆਂ ਦੇ ਮਾਪਿਓ ਨਾਲ ਗੱਲ ਕਰਕੇ ਇਸ ਚੀਜ਼ ਨੂੰ ਕਿਵੇਂ ਅੱਗੇ ਵਧਾਈ ਜਾਏ, ਮੈਂ ਉਸ ਚੀਜ਼ ਤੇ ਹੁਣ।
ਹਾਈ ਕੋਰਟ ਦੀਆਂ ਵੀ ਹਦਾਇਤਾਂ ਨੇ, ਸਰਕਾਰ ਵੀ ਕਹਿੰਦੀ ਹੈ ਵੀ ਜਿਹੜੇ ਸਕੂਲ ਡਰਾਈਵਰ ਨੇ, ਸਕੂਲ ਬੱਸਾਂ ਨੇ, ਵੀ ਉਹ ਅਣਗਹਿਲੀ ਕਰਦੇ ਆ, ਬੱਚੇ ਜ਼ਿਆਦਾ ਬਿਠਾਉਂਦੇ ਨੇ।
ਵੀਰ ਜੀ, ਵੀਰ ਜੀ, ਵੀਰ ਵੀਰ ਜੀ, ਮੈਂ ਸਰਕਾਰ ਵੱਲੋਂ ਈ ਪਰਿਵਾਹਨ ਸਰਕਾਰ, ਪੰਜਾਬ ਸਰਕਾਰ ਨੇ ਇੱਕ ਕੱਢਿਆ ਹੋਇਆ, ਉਹਦੇ ਜੋ ਉਹਨਾਂ ਦੀ ਹਿਦਾਇਤਾਂ ਨੇ, ਮੈਂ ਸਾਰੀਆਂ ਹਿਦਾਇਤਾਂ ਪੂਰੀਆਂ ਕੀਤੀਆਂ ਨੇ।
ਸਰਕਾਰ ਦੇ ਲਈ ਇਹਦੇ ਲਈ ਤੁਸੀਂ ਗਾਹਾਂ ਨੂੰ ਕੀ ਸੁਧਾਰ ਕਰੋਗੇ?
ਮੇਰੀ ਗੱਡੀ ਦੇ ਕਾਗਜ਼ A to Z ਨੇ, ਡਰਾਈਵਰ ਦਾ ਲਾਇਸੈਂਸ ਪ੍ਰੋਪਰ ਹੈ, ਉਹਦੇ ਪਰਮਿਟ ਪੂਰੇ ਨੇ। ਮਤਲਬ ਜਿੰਨੇ ਬੱਚਿਆਂ ਦੀ ਕੈਪੈਸਿਟੀ ਉਹਨਾਂ ਬੱਚਿਆਂ, ਤੁਸੀਂ ਕਿਸੇ ਦਿਨ ਆ ਕੇ ਚੈੱਕ ਕਰ ਲਓ ਅਚਾਨਕ। ਮੈਂ ਨਹੀਂ ਕਹਿੰਦਾ ਹੁਣ ਤੁਸੀਂ ਕੱਲ ਚੈੱਕ ਕਰੋ, ਕੱਲ ਨਾ ਕਰੋ, ਕਿਸੇ ਦਿਨ ਮੇਰੀ ਕਿਸੇ ਵੀ ਬ੍ਰਾਂਚ ਵਿੱਚ ਮੇਰਾ ਚੌਦਾਂ ਹਜ਼ਾਰ ਬੱਚਾ ਪੜ੍ਹਦਾ, ਮੈਂ ਕਦੀ ਕਿਸੇ ਨਾਲ ਜਾਤੀ ਨਹੀਂ ਹੁੰਦਾ।
ਠੀਕ ਹੈ।
ਅਹ ਮਾਮਲਾ ਹੈਗਾ ਜੀ, ਕੱਲ ਮੈਂ ਡਿਊਟੀ ਅਫਸਰ ਸੀਗਾ ਥਾਣਾ ਵਡਾਲੀ ਆਲਾ ਸਿੰਘ ਵਿਖੇ ਤੇ ਸੂਚਨਾ ਮਿਲੀ ਸੀਗੀ ਵੀ ਇੱਕ ਪਿੰਡ ਬਲਾੜੀ ਖੁਰਦ ਸਕੂਲ ਦੀ ਬੱਸ ਦਾ ਜਿਹੜਾ ਹੈਗਾ ਐਕਸੀਡੈਂਟ ਹੋ ਗਿਆ, ਬੱਚਾ ਉਹਦੇ ਨੀਚੇ ਆ ਗਿਆ। ਇਹ ਬੱਚੇ ਦਾ ਜਿਹੜਾ ਫਾਦਰ ਹੈ ਨਹੀਂ, ਉਹਦੇ ਚਾਚੇ ਦੇ ਬਿਆਨ ਤੇ ਜਿਹੜੀ ਸੀਗੀ ਐਫ ਆਈ ਆਰ ਨੰਬਰ ਤੇਰਾਂ ਮਿਤੀ ਉੱਨੀ ਦੋ ਅਹ ਚੌਵੀ ਅਧੀਨ ਧਾਰਾ ਦੋ ਸੌ ਉਨਾਸੀ, ਤਿੰਨ ਸੌ ਚਾਰ ਏ ਆਈ ਪੀ ਸੀ ਥਾਣਾ ਵਡਾਲੀ ਆਲਾ ਸਿੰਘ ਡਰਾਈਵਰ ਦੇ ਤੇ ਕੰਡਕਟਰ ਦੇ ਖਿਲਾਫ ਦਰਜ ਕੀਤਾ ਗਿਆ ਤੇ ਬ- ਬੱਸ ਵੀ ਕਬਜ਼ੇ 'ਚ ਲੈ ਲਈ ਹੈ, ਡਰਾਈਵਰ ਵੀ ਅਹ, ਗ੍ਰਿਫਤਾਰ ਕਰ ਲਿਆ ਤੇ ਕੰਡਕਟਰ ਵੀ ਗ੍ਰਿਫਤਾਰ ਕਰ ਲਿਆ ਤੇ ਅੱਗੇ ਹੁਣ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਹੈ। ਅੱਜ ਪੋਸਟਮਾਰਟਮ ਦਾ ਜਿਹੜਾ ਹੈ ਬੱਚੇ ਦੀ ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਨਾਮ ਸੀ ਮ੍ਰਿਤਕ ਦਾ, ਕਿੰਨੇ ਸਾਲ ਦਾ ਸੀ?
ਜਸਕੀਰਤ ਸਿੰਘ ਨਾਮ ਸੀਗਾ ਜੀ, ਅੱਠ ਸਾਲ ਦੀ ਉਮਰ ਸੀ, ਪਹਿਲੀ ਕਲਾਸ 'ਚ ਪੜ੍ਹਦਾ ਸੀਗਾ ਜੀ ਇਹ।
ਕਿਹੜੇ ਸਕੂਲ 'ਚ?
ਇਹ ਹੈਗਾ ਜੀ ਗਾਰਡਨ ਵੈਲੀ ਸਕੂਲ, ਕੋਟਲਾ ਬਜਵਾੜਾ ਵਿੱਚ।